ਬਸ ਵੀ ਸੱਜਣਾ, ਅਸੀਂ ਹੁਣ ਅਸੀਂ ਆਏ ਆ ਭਾਈ ਬਠਿੰਡੇ ਜ਼ਿਲ੍ਹੇ 'ਚ ਮਿੱਟੀ ਲੈਣ। ਅੱਛਾ ਅੱਛਾ, ਹੈ ਨਾ, ਇੰਨਾ ਕੀ ਫਰਕ ਆ ਸਾਡੇ ਪਿੰਡਾਂ ਦੇ ਜ਼ਿਲ੍ਹਿਆਂ ਦਾ।
ਇਹਦਾ ਕਾਣੀਆਂ ਮੰਡਾਂ ਪਾਈਆਂ ਹੋਈਆਂ ਤੇ ਇਹਨੇ ਜਿਹੜੀਆਂ ਵੱਟਾਂ ਵੱਟਾਂ ਜੀਆਂ ਪਾਈਆਂ, ਮੈਨੂੰ ਤਾਂ ਇਹ ਵੀ ਐਂ ਲੱਗਦਾ ਜਿਵੇਂ ਕਿਸੇ ਅੰਨੇ ਜਿਹੇ ਬੰਦੇ ਨੇ ਕਰਮਾਂ ਮਾਰੀਆਂ ਹੁੰਦੀਆਂ।
ਟਮਾਟੇ, ਗੰਢੇ, ਲਸਣ, ਆਦਾ, ਮਿਰਚ, ਪੰਜ ਚੀਜ਼ਾਂ ਹੋ ਗਈਆਂ।
ਇੱਥੇ ਤੁਹਾਨੂੰ ਹਨਾ ਪਹਿਲਾਂ ਸਕੂਲ 'ਚ ਤਾਂ ਮੰਮੀ ਹਨਾ ਉਦੋਂ ਭੇਜਦੇ ਨਹੀਂ ਹੁੰਦੇ ਸੀ ਛੋਟੇ ਹੁੰਦਿਆਂ ਨੂੰ।
ਵੇ ਮਗਰ ਦੀ ਵੀ ਲਗਾਏ, ਬਸ ਇੰਨਾ ਜ਼ਿਆਦਾ ਰੱਖਦੇ ਵੀ ਖੰਭੇ ਇੱਧਰ ਦੋ ਨੇ, ਇੱਧਰ ਇਕੱਠੇ ਚਾਰ ਨੇ।
ਸਿੱਧੂ ਮੂਸੇਵਾਲਾ ਫਲਦਾ ਨੀ ਬੜਾ ਸਿੱਧੂ ਮੂਸੇਵਾਲਾ।
ਸਾਰਾ ਕੁਝ ਰੱਖੀ ਲੈ ਲੈ ਵੀ ਤੋਤਾ।
ਕਾਲਾ ਤਾਂ ਐਂ ਲੱਗਦਾ ਡਾਕਾ ਮਾਰੀ ਇਹਨਾਂ ਨੂੰ ਕਰਿਆ।
ਨਾ ਬਾਈ ਨਾ, ਪ੍ਰੇਮ ਨਾ ਭਰਾਵਾਂ ਦੇ ਪ੍ਰੇਮ ਨਾਲ। ਢੋਲਾ ਕਹਿੰਦਾ ਵੀ ਮੈਨੂੰ ਕਾਹਲੀ ਐ ਤੇ ਮੈਂ ਲੇਟ ਆ। ਮਹਾ ਮੈਂ ਵੀ ਲੇਟ ਆ।
ਯਾਰ ਫਿਰ ਮੈਂ ਤਾਂ ਆਪ ਕਰਨਾ ਤੂੰ ਗੱਪ ਨਹੀਂ ਮਾਰਦਾ ਕਰਨਾ।
ਹੈ
ਤਾਂ ਹੀ ਤਾਂ ਤੈਨੂੰ ਕਿਹਾ ਤੈਨੂੰ ਇੱਥੋਂ ਮੋੜ ਦਿਆਂਗੇ।
ਮੈਂ ਜੇ ਤੂੰ ਜਾਣਾ ਕਿਸੇ ਪਾਸੇ, ਐ ਤਾਂ ਨਹੀਂ ਕਹਿੰਦਾ
ਇੱਥੋਂ ਮੋੜ ਦਿਆਂ ਬਈ, ਇੱਥੋਂ
ਹਾਂ
ਤੈਨੂੰ ਐ।
ਮੋੜ ਦਿਆਂ
ਲੈ ਤੂੰ ਦਿਖਾ ਕਾਪੀ ਤੇਰੀ ਬਈ, ਕਿੰਨਾ ਦੁੱਧ ਹੁੰਦਾ, ਕਿੰਨੇ ਰੁਪਈਆਂ ਦੀ ਹੁੰਦੀ ਆ।
ਬਸ।
ਕਾਲੇ ਨੂੰ ਫੜਾ, ਸ਼ੀਸ਼ਾ ਬਣਾ ਦੂਗਾ।
ਵਾਲਾ ਸਾਹਿਬ ਇਸ ਉਧਰ ਵਾਲਾ ਕੋਈ ਗੱਲ ਨਹੀਂ,
ਹੈ
ਇਹ ਦੁੱਧ ਵੀ ਇਹ ਚ ਘੱਟ ਹੋਊ ਯਾਰ ਅੱਜ।
ਕੋਈ ਗੱਲ ਨਹੀਂ, ਘੱਟ ਵੱਧ ਦਾ ਕੋਈ ਚੱਕਰ ਨਹੀਂ।
ਹੈ ਲੋਟਾ ਕਰਦੇ ਆ ਤੇ ਕਾਲੇ ਭਲਵਾਨ ਨੇ ਕੱਢਣਾ ਭਾਈ ਖੋਆ ਤੇ ਕਹਿੰਦੇ ਖੋਏ ਦੀ ਸਖਤ ਜ਼ਰੂਰਤ ਹੈ ਦੁੱਧ।
ਹਾਂ ਬਈ, ਇਹਦਾ ਵੀ ਕਰ ਦੂੰ ਸਾਹਿਬ।
ਹਾਂ ਬਈ ਨੌਜਵਾਨੋ, ਵਧੀਆ ਜੀ ਵਧੀਆ।
ਉਹ ਜਵਾਕ ਜੇ ਨਾ
ਮੈਨੂੰ ਕਹਿੰਦਾ ਤੇਰੇ ਵਾਲਾ ਡੈਡੀ ਲੰਘਾ ਲਿਆ ਦੁੱਧ ਨੂੰ, ਤੇ ਮੈਂ ਕਹਿੰਦਾ ਹੋਰ ਡਿੱਕੀ ਜਾਂਦਾ ਕੋਈ ਬੰਦਾ ਆਵੇ ਗੇੜ ਵਾਲਾ। ਹੈ
ਕਰਤਾ ਕੰਮ ਇਹਦਾ।
ਲੈ ਜਾ ਲੈ ਜਾ ਕੋਈ ਨਾ। ਤੇ ਤਾਂ ਕਰਕੇ ਦੋ ਬੰਦੇ ਘੇਰ ਲਏ ਭਾਈ ਕਾਲੇ ਨੇ।
ਹੋਰ ਠੀਕ ਹੈ।
ਲੋਟਾ ਬਈ ਲੋਟਾ, ਸਤਿ ਸ੍ਰੀ ਅਕਾਲ ਬਈ। ਤੂੰ ਉਹਦੇ ਨਾਲ ਹੀ ਵਗ ਜਾਣਾ ਢੋਲੇ, ਤੈਨੂੰ ਉਹ ਕਾਹਲਾ ਵਾ, ਤੈਨੂੰ ਬਾਹਰ ਕਿਉਂ ਉਹ ਮੋੜ ਦੂ ਹਿਸਾਬ ਕਿਤਾਬ ਕਰਕੇ। ਗੁਰਦੀਪ ਤੈਨੂੰ ਵੀ ਛੇਤੀ ਵਿਹਲਾ ਕਰਤਾ ਹੈ। ਠੀਕ ਹੈ ਸਿਹਤ? ਹਾਂਜੀ। ਉਹ ਇੰਨੇ ਹੁਣ ਸਾਰਾ ਪਿੰਡ ਤਾਂ ਹੀ ਡੋਕਣਾ ਤੂੰ। ਠੀਕ ਹੈ।
ਹੋਰ ਵਧੀਆ।
ਟੋਏ ਪੱਟ ਕੇ ਥੱਲੋਂ ਦੀ ਪਾਈਪ ਕੱਢਣ ਲੱਗ ਜਾਂਦਾ, ਹੁਣ ਕੀ ਕਰੂ ਦੱਸ, ਨਾ ਉਹ ਤੇ ਮਿੱਟੀ ਪਾਉ।
ਹੂੰ
ਵਾਹਿਗੁਰੂ ਵਾਹਿਗੁਰੂ।
ਹੈ ਬਲਵਾਨ, ਇਸ ਤਰ੍ਹਾਂ ਅਚਾਨਕ ਕਿਵੇਂ ਪ੍ਰੋਗਰਾਮ ਬਣਿਆ ਹੈ ਵੀ ਰਾਹ 'ਚ ਦੁੱਧ ਫੜਨ ਵਾਲਾ?
ਹਾਂਜੀ, ਉੱਥੇ ਹੀ ਬਣਿਆ। ਹਾਂ ਬਈ, ਤੇਰਾ ਦਸ ਹੋਇਆ ਦਸ
ਫੋਨ ਆਇਆ ਕਿਸੇ ਕਿਸੇ ਦਾ ਫੋਨ ਆਇਆ, ਫੋਨ ਆਇਆ ਕਿਸੇ ਦਾ ਵੀ ਖੋਆ ਭੇਜ ਦੇ, ਕੱਢ ਕੇ ਭੇਜ ਦੇ ਕਿ ਦੁੱਧ ਭੇਜ ਦੇ।
ਹੈ। ਨਹੀਂ ਖੋਆ ਕੱਢ ਕੇ ਕੱਢ ਕੇ।
ਨਾ ਕਿਵੇਂ ਕਹਿੰਦੀਆਂ ਕਿ ਅੱਜ ਖੋਲੀਆਂ ਦੁੱਧ।
ਉਹ ਬੱਸ ਨਾ ਤੁਰਤ ਪ੍ਰੋਗਰਾਮ ਬਣ ਗਿਆ ਤੇ ਤੁਰਤ ਹੀ ਬਸ।
ਫੋਨ ਆ ਗਿਆ ਕਿਸੇ ਦਾ।
ਹਾਂ ਆ ਗਿਆ। ਹਾਂ ਬਈ, ਦਸ ਰੁਪਏ ਬਣ ਗਏ ਤੇਰੇ।
ਹੂੰ ਕਰ ਫਿਰ ਹਿਸਾਬ ਕਿਤਾਬ
ਦਸੀ ਬਈ ਕਿਆ ਰੁਪਏ ਬਣ ਗਏ ਤੇਰੇ?
ਮੈਨੂੰ ਨਹੀਂ ਪਤਾ
ਤੇ ਕਾਪੀਆਂ ਦੇਖ ਲੈ, ਰੋਜ਼ ਜਿੰਨਾ ਦੁੱਧ ਹੁੰਦਾ ਉਹਨੇ ਪੈਸੇ ਦੇ ਦੇ।
ਮੈਨੂੰ ਕਿੰਨਾ ਸੀਗਾ ਇਹ।
ਹੈ
ਤੇਰਾ ਦੋ ਕਿਲੋ
ਰੇਟ ਦੇ ਹਿਸਾਬ ਨਾਲ ਆ ਦੋ ਕਿਲੋ ਦੇਖੋ ਇਹ।
ਜਾਂ ਜਾਂਦਾ ਰਹਿ ਯਾਰ।
ਦੇਖਦੇ ਆਂ ਦੇਖਦੇ ਆਂ। ਲਓ ਜੀ ਕਾਪੀ ਤੁਹਾਡੀ ਤੇ ਧੰਨਵਾਦ ਤੁਹਾਡਾ।
ਹੁਣ ਇਹਦੇ ਦੱਸ ਕਿੰਨੇ ਬਣ ਗਏ? ਧੰਨਵਾਦ, ਮਿਹਰਬਾਨੀ।
ਬਠਿੰਡਾ ਜੀ ਬਠਿੰਡਾ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਲੋਟ ਆ ਭਾਈ, ਲੋਟ ਆ, ਸਾਰੀ ਲੋਟ ਆ।
ਉਹ ਬੰਦ ਗੱਡੀ ਦੇਖ, ਇਹ ਦੇਖ।
ਬਾਈ ਬਾਈ ਦੇ ਦੇਖੀ ਚੌਥੀ
ਲੋਟਾ ਬਾਈ ਹਿਸਾਬ ਕਿਤਾਬ ਹੈ।
ਲੋਟ
ਫਰਕ ਤਾਂ ਨਹੀਂ ਕੋਈ?
ਖੋਆ ਕਿਹਨੇ ਕਿਹਨੇ ਕਢਵਾਉਣਾ?
ਕੋਈ ਯਾਰ ਦੋਸਤ ਆ ਬਾਹਰੋਂ,
ਇਹ ਤਾਂ ਪ- ਪਹਿਲਾਂ ਹੀ ਦੱਸਤਾ ਸੀ ਇਹਨਾਂ ਨੇ, ਕਾਲੇ ਨੂੰ ਤਾਂ ਫੋਨ ਆਇਆ ਕਹਿੰਦੇ ਅਚਾਨਕ।
ਅਚਾਨਕ ਮੌਕਾ ਬਣ ਗਿਆ ਨਾ।
ਚੱਲ ਚੰਗਾ।
ਚੰਗਾ ਬਾਈ,
ਖਾਸ ਖਬਰ ਇੱਕ ਨਜ਼ਰ।
ਖਾਸ ਖਬਰ ਬਸ ਆਪਣਾ channel ਨਾ ਤੁਸੀਂ
ਓਏ ਉਹਦਾ ਕਿਵੇਂ ਬਣਿਆ ਫਿਰ?
ਕਾਹਦਾ?
ਜਿਹੜਾ ਉਹਦਾ ਆਪਣਾ ਕੀ ਨਾਲ ਲੈਂਦੇ ਉਹਦਾ ਆਹ ਬੰਦ ਕਰ।
ਇਹ ਬੰਦ ਕਰਨਾ ਪਊਗਾ,
ਪਹਿਲੇ ਯਾਦ ਤਾਂ ਕਰ ਲੈਂਦੇ।
ਯਾਦ ਕਰਨਾ ਹੈ।
ਯਾਦ ਕਰ ਲਓ ਉਹਨੇ।
ਗੇਰ ਅੜ ਗਿਆ, ਗੇਰ ਅੜ।
ਸਿੱਧੂ ਦਾ ਉਹ ਕੀ ਵਾਇਦਾ, ਉਹ ਜਿਹੜਾ ਆਪਣਾ ਉਹਨਾਂ ਦਾ ਪੈ ਕਹਿੰਦੇ ਕਿ ਰਿਸ਼ਵਤ ਲੈਂਦਾ ਫੜ ਲਿਆ ਸੀ, ਉਹਨਾਂ ਦਾ ਨਹੀਂ ਏਜੰਟ ਜਿਹਾ ਨਹੀਂ ਪੈਸੇ ਕਢਾਉਂਦਾ ਸੀ
ਭਾਨਾ।
ਭਾਨਾ ਸਿੱਧੂ, ਭਾਨਾ ਸਿੱਧੂ
ਭਾਨਾ ਸਿੱਧੂ ਹਾਂ।
ਜ਼ਮਾਨਤ ਹੋ ਗਈ ਸੀ ਉਹਦੀ,
ਜਵਾਨ ਤੇ ਆ ਗਿਆ,
ਹੈ
ਜ਼ਮਾਨਤ।
ਜਵਾਨ ਤੇ ਆ ਗਿਆ। ਉਹ ਇੱਕ ਡਾਕਟਰ ਜਾਏਗਾ, ਡਾਕਟਰ ਜਿਹਾ ਬੜਾ ਫੜੀਆਂ ਮਾਰਦਾ ਸੀ ਕਹਿੰਦਾ
ਲੱਖਾਂ।
ਲੁਧਿਆਣੇ ਵਾਲਾ।
ਨਹੀਂ, ਉਹਨੂੰ ਕਹਿਤਾ ਸੀਗਾ ਵੀ ਉਹ ਕਹਿੰਦਾ ਮੇਰੇ ਕੋਲ ਟਾਈਮ ਘੱਟ ਆ, ਮੈਂ ਕਿਹਾ ਤੈਨੂੰ ਹੁਣੀ ਵਿਹਲਾ ਕਰਦਾ ਇੱਥੇ ਗਾਹਾਂ ਜਾਣ ਦੀ ਬਜਾਏ ਹੈ।
ਨਾ ਨਾ,
ਤੇ ਠੀਕ ਹੈ ਕਾਲਾ, ਤੈਨੂੰ ਭਾਈ ਖੋਏ ਦੀਆਂ ਵਧਾਈਆਂ ਐਡਵਾਂਸ ਚ ਹੈ।
ਵਧਾਈਆਂ ਬਾਈ, ਵਧਾਈਆਂ ਖਾ ਕੇ ਵਧਾਈਆਂ ਕਰਾਂਗੇ, ਟਿੱਕੀ ਟਿੱਕੀ ਖਾ ਕੇ ਜਾਂ ਤੇ ਬੁਲਾ ਕੇ ਨਾ।
ਹਾਂ, ਤੇ ਕਾਲੇ ਭਲਵਾਨ ਦਾ ਦੁੱਧ ਦਾ ਕੰਮ ਅੜਿਆ ਪਿਆ ਸੀਗਾ ਵੀ ਮੌਕੇ ਤੇ ਇੱਥੇ ਦੁੱਧ ਫੜਾ ਫੜਾਈ ਕਰਿਆ, ਹਜੇ ਵੀ ਲੋਕਾਂ 'ਚ ਨਿਗਾਹ ਰੱਖੀ ਜਾਂਦੇ, ਉਹ ਲੰਘ ਗਿਆ ਡੇਅਰੀ ਦੇ ਕਹਿੰਦਾ ਬੰਦਾ ਹੈ।
ਹੋਰ ਕੀ ਹੈ ਫਿਰ ਇੱਥੇ ਹੀ ਮੈਂ ਕਿਹਾ ਚੱਲ ਚੌਂਕ 'ਚ ਹੀ ਹਨਾ,
ਹਾਂ ਵਧੀਆ ਲੋਟਾ ਕੰਮ।
ਠੀਕ ਹੈ ਨਾ।
ਹਾਂ
ਆਪਣਾ ਨਾ ਤੁਸੀਂ ਦੇਖ ਕੇ channel ਤਾਂ ਲਾਈਕ share ਤਾਂ ਫਿਰ ਕਰ ਦਿਓ ਭਾਵੇਂ ਸਾਡਾ, ਤੇ ਜਿਹੜਾ ਕਰਨਾ ਆਪਣਾ ਵੀ ਤੁਸੀਂ subscribe ਜ਼ਰੂਰ ਕਰ ਦਿਓ ਹਨਾ।
ਹਾਂ,
ਤੁਹਾਡੀ ਬੜੀ ਮਿਹਰਬਾਨੀ ਹੋਊ, ਬੜਾ ਧੰਨਵਾਦ ਹੋਊਗਾ।
ਮਿਹਰਬਾਨੀ
ਤੇ ਬੜਾ ਇਹ ਛੋਟਾ ਵੀਰ ਆਪਣਾ ਬੜੀ ਮਿਹਨਤ ਕਰਦਾ ਵਿਚਾਰਾ, ਹਰ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ, ਜਿਹੜੀ ਕੋਈ ਨਵੀਂ ਤੋਂ ਨਵੀਂ ਹੁੰਦੀ ਹੈ ਹਨਾ।
ਮਿਹਰਬਾਨੀ। ਹਾਂਜੀ
ਤੇ ਜਿਹੜੀ ਕੋਈ ਪੁਰਾਤਨ ਵੀ ਹੈ ਕਿਤੇ ਦੱਬੀ ਪਈ ਹੈ ਛੱਡ ਤੇ ਗਦੂਤਾਂ ਤੇ ਜਾਇਆ ਨਹੀਂ ਆਪਾਂ ਤੋਂ
ਹਾਂ, ਉਹ ਹਦੂਦ।
ਨੰਗ ਹਾਂ ਨੰਗਲੇ ਵਾਲੇ ਹਦੂਦਾਂ ਦੇ
ਇੱਕ ਹੋਰ ਚੀਜ਼ ਆ ਆਪਣੇ, ਉਹ ਧਾਰੀ ਵਾਲਿਆਂ ਦਾ ਅ, ਕਮਰੇ ਆ ਦੋ ਸੌ ਸਾਲ ਪੁਰਾਣੇ ਆ, ਉਹ ਕਹਿੰਦੇ ਸਾਡੀ ਵੀਡੀਓ ਬਣਾ ਕੇ ਲਿਆ। ਚੱਲ ਗਿਆ ਮੈਂ ਕਦੇ ਹੈ।
ਚੱਲੇ ਚੱਲ ਕੇ ਪੁਰਾਤਨ ਤੋਂ ਪੁਰਾਤਨ ਚੀਜ਼ ਵੀ ਦਿਖਾਉਂਦਾ ਰਹਿੰਦਾ ਹੈ।
ਤੇ ਬਾਕੀ
ਤੇ ਇਹਦੀ ਮਿਹਨਤ ਦਾ ਤੁਸੀਂ ਨਾ ਕਿਤੇ ਨਾ ਕਿਤੇ ਨਾ ਮੁੱਲ ਤਾਂ ਆਪਾਂ ਮੋੜ ਨਹੀਂ ਸਕਦੇ, ਕਿਤੇ ਨਾ ਕਿਤੇ ਬਸ ਆਏ ਇੱਧਰ ਆਏ ਰਾਹੀਂ ਫਿਰ ਹਨਾ channel ਨੂੰ subscribe ਕਰਕੇ YouTube ਤੇ ਇੰਨੀ ਮਿਹਨਤ ਕਰਦਾ ਬੰਦਾ ਹਨਾ।
ਮਿਹਰਬਾਨੀ ਭਾਈ ਕਾਲੇ ਭਲਵਾਨ ਦੀ ਤੇ ਧੰਨਵਾਦ ਭਾਈ ਤੁਹਾਡਾ ਸਾਰੇ ਵੀਰਾਂ ਦਾ।
ਧੰਨਵਾਦ।
ਤੇ ਨਾਲ ਹੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ ਚੌਦਾਂ ਮਾਘ ਸਤਾਈ ਜਨਵਰੀ ਸਾਲ ਦੋ ਹਜ਼ਾਰ ਚੌਵੀ ਤੇ ਇਹ ਦਿਨ ਹੈਗਾ ਸ਼ਨੀਵਾਰ ਦਾ।
ਸ਼ਨੀਵਾਰ
ਹਾਂਜੀ, ਤੇ ਬਾਕੀ ਅੱਜ ਠੰਡ ਥੋੜੀ ਠੰਡਕ ਜ਼ਿਆਦੇ ਆ ਰੋਜ਼ ਨਾਲੋਂ ਇੱਕ ਅੱਧਾ।
ਠੰਡ ਹੈ, ਹੱਡ ਬੰਨ ਹੱਡ ਬੰਨ ਹੈ।
ਹਾਂ ਹਾਂ, ਟੈਂਪਰੇਚਰ ਅੱਜ ਫਿਰ ਤਿੰਨ ਡਿਗਰੀ ਤੇ ਆ ਗਿਆ ਸੀਗਾ।
ਇਹ ਤੋਂ ਪਹਿਲਾਂ ਧੁੰਦ ਵਾਲੀ ਹੁੰਦੀ ਸੀ।
ਤੇ ਬਾਕੀ ਇਹ ਲੋਟ ਆ ਮਾਹੌਲ ਆ, ਅਗਲੀ ਦਿਨਚਰਿਆ ਆਪਣੀ ਸ਼ੁਰੂ ਕਰਦੇ ਹਾਂ, ਦਿਖਾਉਂਦੇ ਹਾਂ ਸਾਰਾ ਕੰਮ ਕਰ ਤੇ ਬਣੇ ਰਹੋ ਐਂਡ ਤੱਕ ਨਾਲ ਨਾਲ। ਧੰਨਵਾਦ ਭਾਈ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ, ਤੇ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਤੁਹਾਨੂੰ ਦਿਖਾਉਂਦੇ ਰਹੇ ਨੇ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਦੇਖ ਸਕਦੇ ਹੋ।
ਦੇਖ ਸਕਦੇ,
ਸੂਤਾ ਹੋਰ ਕੋਈ ਗੱਲਬਾਤ ਆ?
ਬੜੀ ਮਿਹਰਬਾਨੀ। ਬਸ
ਹਜੇ ਦੁੱਧ ਹੋਰ ਡੀਕਿੰਗ ਹੈ ਕਿ ਹੈ?
ਡੀਕੂਆਂ ਤੋਂ ਤਾਂ ਸੱਜਣਾ ਮਿੱਤਰਾਂ ਨੂੰ ਬੜੀ ਮਿਹਰਬਾਨੀ ਹਨਾ, ਮੁਹੱਬਤ ਕਰਦੇ ਜਿਹੜੇ, ਬਹੁਤ ਪਿਆਰ ਕਰਦੇ ਨੇ।
ਚੱਲ ਹਾਂ ਸੂਤਾ ਕੋਈ ਨਾ ਫਿਰ ਪਹੁੰਚ ਜੂਗਾ ਕੋਈ ਨਾ ਕੋਈ।
ਆਪਣੇ ਵੱਲੋਂ ਵੀ ਟਰੱਕ ਭਰ ਟਰੱਕ ਭਰ ਕੇ ਕਿ ਨਹੀਂ।
ਹਾਂ ਮਿੱਤਰਾ ਲੋਟਾਂ, ਚੱਲ ਠੀਕ ਹੀ ਚਾਹੀਦੇ ਬਾਈ।
ਅੱਜ ਗੱਡੀ ਤੇ ਚੜਿਆ ਨਹੀਂ, ਅੱਛਾ,
ਹੌਲੀ ਹੌਲੀ ਸਰੀਰ ਗਰਮ ਕਰਕੇ।
ਇੰਨਾ ਕੁ ਦੁੱਧ ਹੋਰ ਮਿਲ ਜੇ ਬਸ।
ਚੱਲ ਮਿਲ ਜੂ, ਆ ਲੰਘ ਗਿਆ।
ਲੰਘ ਗਿਆ ਹਨਾ।
ਐਂ ਦੇਖਦੇ ਦੇਖਦੇ ਅਸੀਂ ਵੀਹ ਜਣੇ ਲੰਘਾ ਤੇ।
ਉਹ ਹੌਲੀ ਚਾਲ ਵਾਲੇ ਬੰਦੇ ਫੜ ਲਏ।
ਹਾਂ, ਹੌਲੀ ਚਾਲ ਵਾਲੇ ਫੜ ਲਏ ਵੀ ਐ ਲਓ ਵੀ ਆ ਆ ਗਿਆ ਦੁੱਧ ਵਾਲਾ, ਫਿਰ ਕਹਿੰਦੇ ਨੇ ਉਹ ਲੰਘ ਗਿਆ।
ਇੱਕ ਤਾਂ ਸਾਈਕਲ ਵਾਲਾ ਸੀ, ਇੱਕ ਤੁਰ ਕੇ ਵਾਲਾ ਸੀਗਾ। ਇਹ ਤਾਂ ਦੁੱਧ ਵਾਲਾ ਤਾਂ ਨਹੀਂ,
ਇਹ ਤਾਂ ਨਹੀਂ ਉਹ ਗੱਲ ਕਰਦੇ ਆ ਵੀ ਐ ਕਹਿੰਦੇ ਸੀ ਉਹ ਆ ਗਿਆ ਦੁੱਧ ਵਾਲਾ।
ਜਦੋਂ ਲੰਘੇ ਤੇ ਪਤਾ ਲੱਗ ਜਾਂਦਾ ਵੀ ਉਹ ਲੰਘ ਗਿਆ।
ਠੀਕ ਹੈ। ਲਓ ਨਜ਼ਾਰੇ ਧੁੱਪ ਦੇ, ਲਾਓ ਤੁਹਾਡੇ ਵਾਸਤੇ ਰੇਤਾ ਲੈ ਕੇ ਆਉਣਾ। ਤੇ ਫਾਈਨਲੀ ਅੱਜ ਉਹ ਦਿਨ ਆ ਗਿਆ ਬਈ ਕਿ ਰੇਤਾ ਲੈਣ ਚੱਲਿਆ ਦਸ। ਵਧਾਈਆਂ ਰੇਤੇ ਦੀਆਂ ਐਡਵਾਂਸ 'ਚ ਹੀ। ਤੇ ਰੇਤਾ ਬਈ ਅੱਜ ਟਿੱਬੇ ਤੇ ਨਹੀਂ ਜਾਂਦੇ ਆਪਾਂ ਕਿਤੇ, ਇੱਥੇ ਝਿਰੀ ਚੱਲੀ ਜਾਂਦੀ ਹੈਗੀ, ਝਿਰੀ ਤੋਂ ਭਰਾ ਕੇ ਲਿਆਵਾਂਗੇ। ਤੇ ਪਹਿਲਾਂ ਟਰਾਲੀ ਪਾਉਣਾ ਇੱਥੋਂ ਕਿਸੇ ਦੀ, ਗਵਾਂਢੀਆਂ ਦੀ, ਤੇ ਫਿਰ ਅਗਲਾ ਮਾਹੌਲ ਦਿਖਾਉਣੇ ਆ ਤੁਹਾਨੂੰ। ਚਾਹ ਦਾ ਬਹਿਸ ਮਿਹਰਬਾਨੀ ਖਾਲਸਾ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਫਤਿਹ।
ਕੀ ਹਾਲ ਆਇਆ?
ਕਿੱਧਰ ਚੱਲ ਪਿਆ ਹੁਣ?
ਝਿਰੀ ਤੇ ਚੱਲ ਗਈ ਟਰਾਲੀ ਲੈ ਕੇ ਆਉਣਾ, ਇੱਧਰ ਫੱਤੇ ਵਾਲੀ ਸਾਈਡ ਲੱਗੀ ਹੋਈ ਆ।
ਕਿਹਦੀ ਚਰੀ ਆ?
ਰੇਤਾ ਲੈ ਕੇ ਆਉਣਾ ਯਾਰ, ਵਿਹਲਾ ਟਾਈਮ ਆ।
ਮਿੱਟੀ ਕੇ ਰੇਤਾ ਵਿਹਲਾ ਹੀ ਆ ਮੈਂ ਤਾਂ।
ਰੇਤਾ ਰੇਤਾ ਰੇਤਾ। ਤੇ ਮੱਠੇ ਮੱਠੇ ਰਮਕ ਰਮਕ ਦਸ ਪਹੁੰਚਿਆ ਨਾਲ ਦੇ ਪਿੰਡ ਫੱਤਾ ਬਾਲੂ। ਤੇ ਬਾਈ ਰਣਜੀਤ ਸਿੰਘ ਖਾਲਸੇ ਨੂੰ ਨਾਲ ਲੈ ਆਏ ਸੀ ਆਪਾਂ।
ਜ਼ਿਲ੍ਹਾ ਬਠਿੰਡਾ।
ਹਾਂ, ਜ਼ਿਲ੍ਹਾ ਬਠਿੰਡਾ ਤੇ ਤਿੰਨ ਕਿਲੋਮੀਟਰ ਦਾ ਸਾਹਨਾ ਜਿਵੇਂ ਦੱਸਦਾ ਹੁੰਨਾ। ਟਿੱਬੇ ਤੇ ਅਸੀਂ ਗਏ ਨਹੀਂ, ਤੇ ਟਿੱਬਾ ਤੁਹਾਨੂੰ ਕਿਸੇ ਦਿਨ ਫੇਰ ਦਿਖਾ ਦਿਆਂਗੇ। ਤੇ ਅਸੀਂ ਇੱਥੇ ਝਿਰੀ ਦਾ ਲਾਲਚ ਕਰ ਲਿਆ। ਤੇ ਆ ਇੱਧਰ ਆ ਵੱਡਾ ਸਾਰਾ ਛੱਪੜ ਜਿਹਾ ਕੋਈ ਦਿਖ ਰਿਹਾ, ਇਹ ਮੱਛੀ ਪਾਲਣ ਨਹੀਂ ਹੈਗਾ।
ਪਾਣੀ ਲਿਆ ਕੱਢ ਕੇ ਮੌਕੇ ਦਾ।
ਹਾਂ, ਜਿਵੇਂ ਕੋਈ ਮੋਗੇ ਦਾ ਪਾਣੀ ਕਿਸੇ ਨੂੰ ਬਾਣ ਜਿਵੇਂ ਰਮਿਆ ਹੋਇਆਗਾ ਤੇ ਨਹੀਂ ਲੋੜ ਹੈਗੀ, ਉਦੋਂ ਇੱਥੇ ਸਟੋਰ ਕਰ ਲੈਂਦੇ ਹੈਗੇ ਬਾਈ। ਤੇ ਇਹਨੂੰ ਸਟੋਰ ਕਰਕੇ ਜਿਵੇਂ ਆ ਹੈਗਾਗਾ ਫੀਟਰ ਤੇ ਪੱਖਾ ਧਰਿਆ ਹੋਇਆ, ਤੇ ਇਹਦੇ ਨਾਲ ਇਹ ਚੱਕ ਕੇ ਮਗਰੋਂ ਪਾਣੀ ਲਾਈ ਜਾਂਦੇ ਆ ਫਸਲਾਂ ਨੂੰ। ਐਂ ਆ ਜੀਤ। ਤੇ ਬਾਕੀ ਗੱਲਬਾਤ ਉੱਥੇ ਝਿਰੀ ਤੇ ਕਰਦੇ ਆ ਖੜ ਕੇ। ਤੇ ਹੈਗਾ ਇੱਥੇ ਵੀ ਰੇਤਾ ਹੀ ਆ। ਤੇ ਮੈਂ ਕਿਹਾ ਚੱਲ ਵੀ ਦੋ ਕੁ ਕਿਲੋਮੀਟਰ ਉੱਥੇ ਜਾਣਾ ਸੀਗਾ ਟਿੱਬੇ ਤੇ, ਦੋ ਢਾਈ ਕਿਲੋਮੀਟਰ ਇੱਧਰ ਆ ਗਏ, ਬਸ ਇੱਕੋ ਹੀ ਗੱਲ ਹੈਗੀ। ਤੇ ਆ ਨਾਲੇ ਇਕੱਲਾ ਬੰਦਾ ਭਰਾ ਕੇ ਮੁੜ ਜੂਗਾ। ਗੱਗੂ ਬਿਜੀ ਸੀਗਾ, ਮਨਪ੍ਰੀਤ ਨੂੰ ਬੁਖਾਰ ਚੜਦਾ ਸੀਗਾ, ਤਾਂ ਕਰਕੇ ਅਸੀਂ ਟਿੱਬੇ ਤੇ ਗਏ ਨਹੀਂ, ਫਿਰ ਦਸ ਇਕੱਲੇ ਰਹਿ ਗਏ ਸੀਗੇ।
ਦੋ ਕਿਲੋਮੀਟਰ ਕਹਾ ਫੇਰ ਹਰਿਆਣਾ ਇਧਰੋਂ ਉਹ ਤੇ।
ਹਾਂ, ਤੇ ਹਰਿਆਣਾ ਸਾਡਾ ਇੱਥੇ ਗੇੜੇ ਜੀ ਦਿੰਦਾ, ਕਦੇ ਕਿਲੋ ਦੋ ਕਿਲੋਮੀਟਰ ਇੱਧਰ ਵਗ ਗਿਆ, ਕਦੇ ਕਿਲੋ ਦੋ ਕਿਲੋਮੀਟਰ ਇੱਧਰ ਵਗ ਗਿਆ। ਤੇ ਅਸੀਂ ਹੈਗੇ ਬਾਈ ਪੰਜਾਬ ਵਾਲੇ ਆ। ਕੱਲ ਇੱਕ ਬਾਈ ਕਹਿੰਦਾ ਸੀਗਾ ਜੀਤੇ ਕਿ ਬਾਈ ਤੁਹਾਨੂੰ ਹਰਿਆਣੇ ਦਾ ਪਾਹ ਤਾਂ ਲੱਗਿਆ ਨਹੀਂ ਦੇਖਦਾ, ਕਿ ਮੈਂ ਕਿਹਾ ਅਸੀਂ ਹੈ ਹੀ ਪੰਜਾਬ 'ਚ ਆ।
ਨਹੀਂ ਨਹੀਂ, ਇਹ ਇਹਦਾ ਕਾਣੀਆਂ ਮੰਡਾਂ ਪਾਈਆਂ ਹੋਈਆਂ ਤੇ ਇਹਨੇ ਜਿਹੜੇ ਆ ਵੱਟਾਂ ਵੱਟਾਂ ਜੀਆਂ ਪਾਈਆਂ, ਮੈਨੂੰ ਤਾਂ ਇਹ ਵੀ ਐਂ ਲੱਗਦਾ ਜਿਵੇਂ ਕਿਸੇ ਅੰਨੇ ਜਿਹੇ ਬੰਦੇ ਨੇ ਕਲਮਾਂ ਮਾਰੀਆਂ ਹੁੰਦੀਆਂ।
ਹਾਂ
ਇਹਦਾ ਜਮਾਂ ਚੀਨ ਵਾਲਾ ਨਕਸ਼ਾ ਜਿਹਾ ਬਣ ਰਿਹਾ, ਐ ਨੂੰ ਵਗ ਜਾਂਦਾ ਕੋਈ, ਜ਼ਿਲ੍ਹਾ ਐ ਨੂੰ ਵੜ ਜਾਂਦਾ ਕੋਈ ਐ।
ਹਾਂ, ਤੇ ਬਾਕੀ ਗੱਲਬਾਤ ਉੱਥੇ ਖੜ ਕੇ ਕਰਦੇ।
ਇਹਦਾ ਕੋਈ ਹਿਸਾਬ ਕਿਤਾਬ ਨਹੀਂ ਹੈ ਨਾ।
ਹੁਣ ਟਰੈਕਟਰ ਦੀ ਆਵਾਜ਼ ਥੋੜੀ ਆਈ ਜਾਂਦੀ ਹੋਊਗੀ। ਤੇ ਉਹ ਬਾਈ ਪਾਈ ਫਿਰਦਾ ਕਰਾਹਾ ਸਕਰੀਨ ਦੇ ਸੈਂਟਰ ਜੇ ਉੱਥੋਂ ਭਰਾਉਣੇ ਆ ਜਾ ਕੇ ਕਰਾ।
ਕਰੀ ਜਾਂਦਾ ਤੇਰਾ ਯਾਰ।
ਤੇ ਗਾਹਾਂ ਹਾਂ ਮਿੱਤਰ ਵੀ ਭਾਈ ਝਿਰੀ ਵਾਲਾ ਆਪਣਾ ਹਾਂ gym ਦਾ ਚੇਲਾ ਨਿਕਲਿਆ, ਤੇ gym ਆਉਂਦਾ ਹੁੰਦਾ ਸੀਗਾ ਜੀਤ ਇਹ ਮਿੱਤਰ ਆਪਣੇ ਕੋਲੇ, ਤੇ ਵਧੀਆ ਨਾਈਸ ਬੰਦਾ ਗਾ ਹੈ।
ਉੱਥੇ ਪਿੰਡ ਆ ਆ ਉਰਲੀ gym ਚ ਕਿ ਪਰਲੀ ਚ?
ਆ ਇੱਧਰਲੀ ਚ ਆਉਂਦਾ ਸੀ, ਮੈਂ ਉੱਧਰ ਵੀ ਆਉਂਦਾ ਰਿਹਾ, ਦੋਨੇ ਸਾਈਡ ਹੀ ਆਉਂਦਾ ਰਿਹਾਗਾ। ਆਪਾਂ ਉਧਰਲੀ ਸਾਈਡ ਹੋਈਏ, ਥੋੜਾ ਰੇਤਾ ਇੱਥੇ
ਬੱਸ ਕਰਾ ਇੱਕ ਹੋਰ ਪਾਤਾ, ਮੈਨੂੰ ਤਾਂ ਪਤਾ ਕੰਮ ਹੋਈ ਗਿਆ।
ਟਰੈਕਟਰ ਦਾ ਭੂਤ ਬਣ ਜੂ ਹਨਾ।
ਇਹ ਟਰੈਕਟਰ ਵਾਲਾ ਕਮਲਾ ਯਾਰ, ਕਹਿੰਦਾ ਰੇਤੇ ਵਾਲਾ ਖਾਂਦਾ
ਹਾਂ, ਤੇ ਆ ਭਾਈ ਜੀਤੇ ਨੰਬਰ ਆ ਗਿਆ ਸੀ ਇਸ ਮਾਰਗੇ ਵਿੱਚ। ਤੇ ਪਿੰਡ ਵਾਲੇ ਕਿਸੇ ਵੀਰ ਨੂੰ ਭਾਈ ਝਿਰੀ ਦਾ ਪਤਾ ਕਰਨਾ ਹੋਵੇ, ਮਿੱਟੀ ਲਿਆਣੀ ਹੋਵੇ, ਫੱਤਾ ਬਾਲੂ ਆਪਣੇ ਨਾਲ ਦੇ ਪਿੰਡ ਲੱਗੀ ਹੋਈ ਹੈਗੀ।
ਬਾਈ। ਆਹ ਬਾਈ ਦਾ ਨੰਬਰ ਹੈ।
ਤੇ ਆ ਬਾਈਆਂ ਨਾਲ ਕੰਟੈਕਟ ਕਰਕੇ ਤੁਸੀਂ ਰੇਤਾ ਲਿਆ ਸਕਦੇ ਹੋ ਇਹਨਾਂ ਤੋਂ, ਰੇਤਾ ਵਧੀਆ ਪਿਓਰ।
ਵਧੀਆ ਰੇਤਾ।
ਤੇ ਟਿੱਬੇ ਤੇ ਅਸੀਂ ਆਏ ਨਹੀਂ ਗਏ ਉਧਰ, ਫਿਰ ਮੈਂ ਇਕੱਲਾ ਹੀ ਰਹਿ ਗਿਆ ਸੀਗਾ। ਗੱਗੂ ਵੀ ਉਧਰ ਮਿਸਤਰੀ ਕੋਲੇ ਪੈੜ ਪੂੜ ਕਰਾਈ ਜਾਂਦਾ ਸੀ, ਬਾਹਰਲੇ ਪਾਸੇ ਲੱਗਣਾ ਸੀਗਾ ਉਹਨੇ ਮਿਸਤਰੀ ਨੇ ਆ ਲਪਾਈ ਕਰਨ, ਤਾਂ ਅਸੀਂ ਇੱਧਰ ਹੀ ਆ ਕੇ ਰਮਕ ਰਮਕ ਚੱਲ ਬਾਟ ਵੀ ਬਾਲੀ ਕੋਈ ਜ਼ਿਆਦੇ ਨਹੀਂ ਸੀਗੇ। ਭਾਈ ਰਣਜੀਤ ਸਿੰਘ ਖਾਲਸਾ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਕਰ ਦੋ ਵਾਰੀ ਬਾਈ।
ਆਪਾਂ ਗੱਲ ਕਰਦੇ ਆਉਂਦੇ ਸੀਗੇ ਆਪਣੇ ਹਰਿਆਣੇ ਪੰਜਾਬ ਦੀ, ਤੇ ਹਾਂ ਤੇ ਬਈ ਜੀਤ ਕਹਿੰਦਾ ਹੁੰਦਾ ਸੀ ਕਾਣੀਆਂ ਜਾਂ ਵੰਡਾਂ ਪਾਈਆਂ ਹੋਈਆਂ ਬਾਈ ਸਾਡੇ ਤਾਂ ਇੱਥੇ, ਕਿ ਕੋਈ ਵੱਟ ਜੀ ਕਿੱਧਰ ਨੂੰ ਜਾਂਦੀ ਆ ਤੇ ਐਂ ਪਤਾ ਲੱਗਦਾ ਇੱਧਰ ਪੰਜਾਬ ਆ, ਦੂਜੀ ਵੱਟ ਟੱਪ ਜਾਂਦੇ ਆ ਛਾਲ ਮਾਰ ਕੇ ਤਾਂ ਪਤਾ ਲੱਗਦਾ ਹਰਿਆਣੇ 'ਚ ਵੜ ਗਏ।
ਆ ਸੀ ਆਉਂਦੀ ਹੈ ਨਾ।
ਸਾਡਾ ਇਹੋ ਜਿਹਾ ਕੰਮ ਹੋਇਆ ਖੜਾ ਇਹ। ਤੇ ਨਾਲ ਦੇ ਪਿੰਡ ਆਏ ਆ, ਇਹ ਬਠਿੰਡੇ ਦੇ ਜ਼ਿਲ੍ਹੇ ਦਾ ਪਿੰਡ ਹੈਗਾ, ਤੇ ਪਰਲੇ ਸਾਈਡ ਪਿੰਡ ਵਗ ਜਾਂਦੇ ਆ ਕਿਸੇ ਇੱਧਰਲੇ ਜਿੱਤ ਕੇ ਇੱਧਰਲੇ ਖੇਤਾਂ ਬਣੀ ਤਾਂ ਉੱਧਰ ਮਾਨਸਾ ਜ਼ਿਲ੍ਹੇ 'ਚ ਵੜ ਜਾਂਦੇ ਆ ਜਾ ਕੇ ਅਸੀਂ।
ਹੂੰ।
ਤੇ ਅਸੀਂ ਸਰਸੇ ਜ਼ਿਲ੍ਹੇ 'ਚ ਆ, ਪਿੰਡ ਸੂਰਤੀ ਆ। ਤੇ ਐਂ ਬਸ ਸਾਡਾ ਮਠਾ ਮਠਾ ਜਿਹਾ ਕੰਮ ਚੱਲੀ ਜਾਂਦਾ ਇੱਧਰ ਉੱਧਰ। ਬੱਸ ਵੀ ਸੱਜਣਾ ਉਹ ਵਾਧੂ ਆ, ਪਹੀ ਵੀ ਕਹਾਂ ਫਿਰ।
ਪਹੀ ਵੀ ਤੇਰੀ ਮਹਾ ਕਹਾਂ ਥੋੜੀ ਜਿਹੀ ਡਿੱਕ ਡੋਲੇ ਖਾਂਦੀ ਆ ਸੱਜਣਾ।
ਹਾਂ ਹਾਂ,
ਸਰੋਂ ਰੌਣੀ ਕਰਕੇ ਬੀਜੀ ਸੀ
ਹੋਰ ਚੰਗੀ ਐ ਸਿਹਤ?
ਵਧੀਆ ਵਧੀਆ।
ਤੂੰ ਮੁੜ ਕੇ gym ਹੀ ਨਹੀਂ ਪਹੁੰਚਿਆ।
ਕਿਆ ਓਏ?
ਹੈ ਬਾਈ, ਸਰੋਂ ਬਾਈ ਰੌਣੀ ਕਰਕੇ ਬੀਜੀ ਸੀਗੀ।
ਸਰੋਂ ਵਧੀਆ ਰਹਿ ਗਿਆ।
ਹਾਂ,
ਹੁਣ ਬੰਦ ਨਾ ਕਰੀ।
ਨਾ ਬੰਦ ਨਹੀਂ ਕਰਦਾ।
ਸਾਡੇ ਪਿੰਡਾਂ ਵੀ ਨਹੀਂ ਉਧਰ ਪਤਾ ਹੀ ਨਹੀਂ ਕਿਸੇ ਨੂੰ।
ਹਾਂ,
ਉਧਰ ਜਦੋਂ ਪਤਾ ਲੱਗ ਗਿਆ ਹੁਣ ਮਿਸਤਰੀ ਮੁਸਤਰੀ ਜੇ ਵਧੀਆ ਲੱਗ
ਖਾਸ ਕਬਰ ਇੱਕ ਨਜ਼ਰ। ਮੈਂ ਤਾਂ ਐ ਗੱਲ ਕਰੀ ਜਾਂਦੇ ਸੀ, ਹੁਣ ਅਸੀਂ ਆਏ ਆ ਭਾਈ ਬਠਿੰਡੇ ਜ਼ਿਲ੍ਹੇ 'ਚ ਮਿੱਟੀ ਲੈਣ,
ਅੱਛਾ ਅੱਛਾ, ਠੀਕ।
ਹੈ ਨਾ? ਇੰਨਾ ਕੀ ਫਰਕ ਆ ਸਾਡੇ ਪਿੰਡਾਂ ਦੇ ਜ਼ਿਲ੍ਹਿਆਂ ਦਾ।
ਉਹ ਕਿੰਨਾ ਗੱਲ ਕਰਨਾਗਾ ਕਿ ਉਹਦੇ ਲੈਵਲ ਕਰਨੀ ਹੈ।
ਬਸ ਆਹ ਬਾਣਾ ਬਈ ਆਪਣਾ ਇਹਦੇ ਬਰਾਬਰ ਕਰ ਦਾਂਗੇ।
ਭਾਈ ਇਹਨੂੰ ਇਹੀ ਆਉਂਦੀ ਆ।
ਲੋਟ ਆ। ਫਸਲਬਾੜੀ ਚੰਗੀ ਆ?
ਹਾਂ, ਭਾਈ ਇਹੀ ਆਉਂਦੇ, ਭਾਈ ਉਧਰੋਂ ਵੀ ਹੈਗੀ ਆ,
ਹਾਂ,
ਫਸਲਬਾੜੀ ਲੋਟ ਆ?
ਪਰ ਉਹ ਫਿਰ ਆਪਦੇ। ਹਾਂ ਬਈ, ਵਧੀਆ ਵਧੀਆ।
ਉਧਰ ਜ਼ਿਆਦੇ ਉਹ ਹੁੰਦਾ, ਇਹ ਵੀ ਸਾਂਝੇ ਜਿਹੇ ਖਾਤੇ 'ਚ ਹੋ ਗਈ
ਚੱਲ ਚੰਗੀ ਗੱਲ ਹੈਗੀ।
ਹਾਂ ਹਾਂ,
ਹਨਾ, ਲਿਆ ਕੇ ਵਾਧੂ ਹੋ ਜੇ। ਉਹਦਾ ਵੀ ਵਧੀਆ ਜੀ ਸਿਸਟਮ ਵਧੀਆ ਉਹ।
ਤੇ ਜਿਹੜੀ ਆਪਾਂ ਪਿੱਛੇ ਉਹ ਛੱਪੜ ਜੇ ਦੀ ਗੱਲ ਕਰਦੇ ਹੁੰਦੇ ਸੀ, ਉਹ ਵੀ ਇਸੇ ਬਾਈ ਦੀ ਹੈ। ਬਾਈ ਨੇ ਦੱਸਿਆ ਕਿ ਉਹਦੇ 'ਚ ਪਾਣੀ ਸਟੋਰ ਕਰਦੇ ਆ, ਛੇ ਸੱਤ ਕਿੱਲੇ ਲੱਗ ਜਾਂਦੇ ਆ ਜਦੋਂ ਸਟੋਰ ਕਰੇ ਚ ਉਹਦੇ 'ਚ, ਪਰ ਥੋੜਾ ਜਿਹਾ ਪਾਣੀ ਕਹਿੰਦਾ ਕਈ ਵਾਰ ਥੱਲੇ ਬੈਠ ਜਾਂਦਾ ਤੇ ਅਗਲੀ ਵਾਰੀ ਕਾਗਜ਼ ਦਾ ਸਿਸਟਮ ਕਰਦੇ ਆ। ਵੈਸੇ ਉਹ ਸਕੀਮ ਚੰਗੀ ਆ ਬਈ, ਪਾਣੀ ਜਦੋਂ ਵਿਹਲਾ ਹੁੰਦਾ ਤੇ ਆਪਦਾ ਸਟੋਰ ਹੋ ਜਾਂਦਾ, ਨਾਲੇ ਪਾਣੀ ਸੇਵ ਹੋ ਜਾਂਦਾ ਗਾ। ਠੀਕ ਆ ਭਰਾ, ਆਈ ਆ ਨਾ?
ਸੂਰਤੀ ਦੀ ਟਰਾਲੀ ਇੱਕ ਹੋਰ ਆ ਗਈ।
ਹਾਂ, ਆਪਣੇ ਪਿੰਡ ਦੀ ਟਰਾਲੀ ਹੋਰ ਆ ਗਈ। ਤੇ ਜਿਹੜੀ ਗੱਲ ਕਰਦੇ ਹੁੰਦੇ ਸੀ ਪਹਿਲਾਂ, ਇਸ ਤੋਂ ਅੱਗੇ ਆਹ ਬੱਟ ਫੇਰ ਅੱਗੇ ਹਰਿਆਣੇ ਦੀ ਆ, ਅਗਲਾ ਪਿੰਡ ਫੱਗੂ ਆ ਤੇ ਇਹ ਸਾਨੀਏ ਚ ਇੱਕ ਫੇਰ ਪੰਜਾਬ ਦਾ ਪਿੰਡ ਆਇਆ। ਤੇ ਇੱਥੋਂ ਬਸ ਐਂ ਖੇਡਦੇ ਫਿਰਦੇ ਨੇ, ਸੱਪ ਵਾਂਗੂ ਤੁਰਿਆ ਫਿਰਦਾ ਹਰਿਆਣਾ ਪੰਜਾਬ ਇੱਥੇ, ਐਂ ਆ ਨਾ ਬਾਈ?
ਹਾਂ,
ਤੇ ਬਾਕੀ ਝੋਨੇ ਵਾਲਾ ਏਰੀਆ, ਸਾਰੇ ਝੋਨਾ ਸੋਹਣਾ ਹੁੰਦਾ ਬਾਈ, ਕਹਿੰਦਾ ਚੁਰਾਸੀ ਪਚਾਸੀ ਮਣ ਤਲਾਇਆ ਸੀਗਾ ਐਤਕੀ ਵੀ। ਚੱਲ ਠੀਕ ਆ ਮਿੱਤਰਾ, ਫਿਰ ਮਿਲਦੇ ਆ ਬ੍ਰੇਕ ਤੋਂ ਬਾਅਦ।
ਠੀਕ ਆ ਬਾਈ, ਹੋਰ ਕੋਈ ਸੇਵਾ ਦੱਸੋ।
ਆ ਨਹੀਂ ਨਹੀਂ, ਬਸ ਮਿਹਰਬਾਨੀ ਭਰਾ, ਸੇਵਾ ਬਥੇਰੀ ਆ। ਤੇ ਝਿਰੀ ਭਾਈ ਚੱਲਦੀ ਆ, ਨੰਬਰ ਤੁਹਾਨੂੰ ਦੇ ਤੇ ਪਿੰਡ ਵਾਲਿਓ, ਤੇ ਦਵਾ ਦਵਾ ਲੈ ਜਾਓ ਰੇਤਾ।
ਮਹਿੰਗਾ ਹੋ ਜਾਊਗਾ ਹੁਣ।
ਉਹਦਾ ਮਹਿੰਗਾ ਦਾ ਫਿਰ ਤੈਨੂੰ ਪਤਾ ਹੀ ਆ ਮਿੱਟੀ ਦੇ ਹਿਸਾਬ ਨਾਲ ਕੰਮ। ਜੇ ਝਿਰੀ ਦੀ ਲੋਕੇਸ਼ਨ ਦੀ ਗੱਲ ਕਰੀਏ ਬਾਈ, ਝਿਰੀ ਕਿਹੜੇ ਪਾਸੇ ਆ? ਜਦੋਂ ਆਪਣੇ ਪਿੰਡ ਸੂਰਤੀਏ ਤੋਂ ਫੱਤਾ ਵੱਲ ਨੂੰ ਵੜਦੇ ਆ ਤੇ ਆ ਗੁਰੂ ਘਰ ਵਾਲੀ ਸਾਈਡ ਮੁੜ ਜਾਣਾਗਾ ਤੇ ਇੱਥੋਂ ਇਸ ਰੋਡ ਤੇ ਸਿੱਧਾ ਵਗ ਜਾਣਾ ਪਿੱਛੇ ਨੂੰ, ਤੇ ਤੁਹਾਨੂੰ ਝਿਰੀ ਸਿੱਧੇ ਕੱਚੇ ਉਤਰ ਕੇ ਦਿਖ ਜੂਗੀ ਅੱਗੇ ਨੂੰ।
ਅੱਗੇ ਤਾਂ ਟੋਬੇ ਟਾਬੇ ਦੀ ਫੋਟੋ ਪਾਈ।
ਹਾਂ, ਆਪਣੇ ਪਿੰਡੋਂ ਮੋੜ ਮੁੜ ਕੇ ਸਿੱਧੇ ਸਾਈਡ ਇਧਰੋਂ ਝਿਰੀ ਆ ਅੱਗੇ।
ਚੱਕ ਨੀ ਮਾਂ, ਆ ਗਿਆ ਨਜ਼ਾਰਾ।
ਬਾਹਲਾ ਨਜ਼ਾਰਾ ਬਸ
ਵਧਾਈਆਂ ਰੇਤੇ ਦੀਆਂ ਵਧਾਈਆਂ ਮੱਝੋ ਭਾਈ ਤੁਹਾਨੂੰ ਵੀ।
ਤੈਨੂੰ ਵੀ ਵਾਲੀਆਂ ਵਾਲੀਆਂ ਵਧਾਈਆਂ। ਤੇ ਅੱਜ ਬਸ ਚਾਅ ਚੜਿਆ, ਲੇਟਦੇ ਨੂੰ ਉੱਥੇ ਖੜੇ ਹੁੰਦੇ
ਮੰਮੀ ਤਾਂ ਕਦੋਂ ਦੇ ਗਾਂ ਕੋਲੇ ਖੜੇ ਹੈਗੇ, ਕਹਿੰਦੇ ਗਾਂ ਭਾਈ ਸਿੰਘ ਮਿੱਟੀ ਵਾਲੀ ਚੱਕਦੀ ਤੇ ਨੱਚਦੀਆਂ ਟੱਪਦੀਆਂ, ਰੇਤੇ ਦਾ ਚਾਅ ਚੜਿਆ ਪਿਆ, ਚਿੱਕੜ ਸੁੱਕਦਾ ਨਹੀਂ ਸੀਗਾ। ਚੱਲ ਖੈਰ ਹੁਣ ਤਾਂ ਧੁੱਪ ਨਿਕਲਣ ਲੱਗ ਗਈ, ਰੇਤਾ ਵੀ ਠੰਡਾ ਠੰਡਾ ਨਜ਼ਾਰੇਦਾਰ ਲੱਗਦਾ ਇਹਨਾਂ ਨੂੰ। ਤੇ ਖੈਰ ਸਮਾਂ ਅੱਜ ਨੀਰੇ ਚਾਰੇ ਨੂੰ ਵੀ ਲੇਟ ਹੋ ਗਿਆ, ਦੋ ਵੱਜ ਕੇ ਪਚਵੰਜਾ ਮਿੰਟ ਹੋ ਗਏ ਨੇਗੇ। ਤੇ ਟੋਕਾ ਕੋਤਰਦੇ ਆ, ਅਚਾਰ ਪੱਟ ਕੇ ਲਿਆਉਣੇ ਆ, ਤੂੜੀ ਰਲਾਉਣੇ ਆ, ਸੰਨੀ ਪਾਉਣੇ ਆ, ਤੇ ਸਾਰੇ ਕੰਮ ਕਰਦੇ ਕਰਦੇ ਮੈਨੂੰ ਪੌਣਾ ਘੰਟਾ ਲੱਗ ਜੂਗਾ। ਤੇ ਮਨਪ੍ਰੀਤ ਵਾਲੀਬਾਲ ਖੇਡਣ ਚਲਾ ਗਿਆ, ਹਾਲਾਂਕਿ ਉਹਨੂੰ ਬੁਖਾਰ ਚੜਿਆ ਹੋਇਆ ਸੀ, ਪਰ ਨਾਲ ਦਿਆਂ ਨੇ ਖੜਾ ਨਹੀਂ ਛੱਡਿਆ। ਪਾਪਾ ਕਹਿੰਦਾ ਉਹ ਬਾਰੀ ਬਾਰੀ ਹਾਂ ਫੋਨ ਹੀ ਕਰੀ ਗਏ ਕਿ ਚੱਲ ਭਾਈ ਚੱਲ ਭਾਈ। ਤੇ ਮਨਪ੍ਰੀਤ ਤਾਂ ਪਿਆ ਸੀਗਾ ਅੱਜ, ਤਾਂ ਹੀ ਮੈਂ ਝਿਰੀ ਤੇ ਵਗ ਗਿਆ ਸੀ, ਨਹੀਂ ਅਸੀਂ ਟਿੱਬੇ ਤੇ ਜਾਣਾ ਸੀ ਤੁਹਾਨੂੰ ਬਾਈ। ਇੱਕ ਬਾਈ ਕਹੀ ਜਾਂਦਾ ਟਿੱਬਾ ਦਿਖਾਉਂਦਾ ਤਾਂ ਨਹੀਂ ਬਾਈ, ਹਾਂ ਹਰਮੇਸ਼ ਗੰਡੂਆ ਬਲੌਗਸ ਸ਼ਾਇਦ। ਤੇ ਟਿੱਬਾ ਬਾਈ ਉਹ ਥੋੜਾ ਲੰਮਾ ਚੌੜਾ ਕੰਮ ਆ, ਟਿੱਬੇ ਜੇ ਵਾਹਵਾ ਉੱਥੇ ਇਕੱਠੇ ਜੀ ਆਏ ਨਹੀਂ ਗਿਰਿਆ, ਇਹਦਾ ਟਿੱਬਾ ਜਾਂ ਨਹੀਂਗਾ ਉਹ, ਤੇ ਹੈ ਥੋੜੇ ਜਿਹੇ ਥਾਂ 'ਚ ਹੀ ਆ। ਕੋਈ ਕੋਈ ਗੱਲ ਨਹੀਂ, ਕਦੇ ਫੇਰ ਸਹੀ ਫੇਰ ਦਿਖਾ ਦੇਂਗੇ। ਫਿਲਹਾਲ
ਹਾਂ ਗੱਦੇ ਵਾਂਗੂ ਵਗਦਾ ਅੱਜ ਤਾਂ।
ਹਾਂ ਜੀ ਲੱਗ ਰਿਹਾ ਮੱਝਾਂ ਥੱਲੇ ਥਾਂ ਦੇਖ ਕੇ, ਸੋਹਣਾ ਸਾਫ ਸੁਥਰਾ ਹੋ ਗਿਆ। ਤੇ ਨੀਰਾ ਚਾਰਾ ਪਾ ਲਈ, ਅਗਲੀ ਕਹਾਣੀ ਬਾਅਦ ਚ ਤੁਹਾਨੂੰ ਸੁਣਾ ਲਈਏ।
ਬਾਹਰ ਰੋਟੀਆਂ, ਬਾਹਰ ਦਾਲ, ਸਾਰਾ ਕੁਛ ਅੱਜ ਤਾਂ ਧੁੱਪ ਆ ਗਈ ਬਸ।
ਸਮਾਂ ਹੋ ਗਿਆ ਚਾਰ ਕੁ ਵਜੇ ਦੇ ਲਵੇ, ਤੇ ਮਾਤਾ ਹੋਰਾਂ ਦਾ ਤੜਕੇ ਪਾਣੀ ਦਾ ਟਾਈਮ ਹੋ ਗਿਆ।
ਹਾਂ
ਤੇ ਇੱਥੇ ਮੈਂ ਹਾਲੇ ਉਵੇਂ ਤੂੜੀ ਵਾਲੇ ਨੀਰੇ ਚਾਰੇ ਵਾਲੇ ਖੁਰੜੇ ਲਈ ਫਿਰਦਾ, ਨਾਲ ਚਾਹ ਦਾ ਕੱਪ ਜਾਂ ਛੋਟੀ ਭੈਣ ਨੇ ਚਾਹ ਪਈ, ਮਾਸੀ ਜੀ ਆਏ, ਵੱਡੇ ਮੰਮੀ ਇੱਧਰ, ਤੇ ਇੱਥੇ ਬਹਿ ਕੇ ਪੌੜੀਆਂ ਤੇ।
ਲਈ ਫਿਰਦਾ ਤਿਆਰ ਹੈ। ਸਾਰੇ ਵੀਰਾਂ ਭਾਈਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਤੇ ਬਸ ਮੇਰੇ ਬੇਟੇ ਨਾਲ ਜੁੜੇ ਰਹੋ। ਮੰਨ ਲਾ ਮੈਂ ਬਾਹਲਾ ਕੁਛ ਜੇ ਜਾਣਦੀ ਨਹੀਂ, ਨਾਲੇ ਮੁੰ- ਨਾਲ ਜੁੜਦੇ ਹੱਸਣਗੇ ਵੀ ਮਾਤਾ ਕਿਵੇਂ ਗੱਲ ਕਰਦਾ ਦੀ ਹੈ।
ਸਹੀ ਹੈ ਗੱਲਾਂ।
ਇੱਧਰ ਅੱਜ ਮੈਂ ਵੀ
ਤੇ ਇੱਥੇ ਧੁੱਪ ਪੈਂਦੀ ਹੁੰਦੀ ਆ ਮਗਰੋਂ, ਇਹ ਮਤਲਬ ਉਹ ਸੀਗੇ ਸੂਰਜ ਹੋਰੇ
ਹਾਂ ਉਸੇ ਦੇ ਹੀ ਲਾਲਚ ਕਰਦੇ।
ਢਾਲੇ ਪੈ ਜਾਂਦੇ ਆ ਹਨਾ ਜਿਵੇਂ ਇਸ ਵੇਲੇ ਹੁਣ। ਤੇ
ਅੱਜ ਮੈਂ ਤਾਂ ਸਿਰਫ ਸਾਨੂੰ ਆਂਡੇ ਦਾਲ ਬਣਾਉ, ਟਮਾਟੇ, ਗੰਢੇ, ਲਸਣ, ਆਦਾ, ਮਿਰਚ, ਪੰਜ ਚੀਜ਼ਾਂ ਹੋ ਗਈਆਂ।
ਇੱਥੇ ਹਾਂ
ਆਂਡੇ ਤੇਰੇ ਡੈਡੀ ਨੇ ਲਾਏ ਛਿੱਲਣ, ਮੈਂ ਕਿਹਾ ਤੂੰ ਆਪਦੇ ਛਿੱਲ।
ਆਂਡਾ ਆਂਡਾ ਕੀ ਕਹਿੰਦੇ ਹੁੰਦੇ, ਆਂਡਾ ਕੜੀ, ਆਂਡਾ ਕਰੀ, ਪਤਾ ਨਹੀਂ ਕੀ ਹੁੰਦੀ ਆ ਬਈ, ਕਮੈਂਟ ਕਰਕੇ ਦੱਸ ਦਿਓ।
ਆਂਡਿਆਂ ਦਾ
ਉਬਲੇ ਹੋਏ ਆਂਡਿਆਂ ਦੀ ਸਬਜ਼ੀ ਬਣਾਵਾਂਗੇ ਅਸੀਂ, ਪੰਜਾਬੀ ਚ ਤਾਂ ਬਸ ਐਂ ਕਹਿੰਦੇ ਹੈਗੇ ਆ ਹਨਾ ਵੱਡੇ ਮੰਮੀ।
ਹਾਂ ਹਾਂ, ਆਪਣਾ ਪੰਜਾਬੀ ਦਾ ਤਾਂ ਇਹੀ ਆ।
ਤੁਹਾਨੂੰ ਹਨਾ ਪਹਿਲਾਂ ਸਕੂਲ ਚ ਤਾਂ ਮੰਮੀ ਹਨਾ ਉਦੋਂ ਭੇਜਦੇ ਨਹੀਂ ਹੁੰਦੇ ਸੀ ਛੋਟੇ ਹੁੰਦਿਆਂ ਨੂੰ।
ਵੇ ਮਗਰ ਦੀ ਵੀ ਲੰਘਾਏ।
ਸਕੂਲ ਦੇ ਮਗਰ ਦੀ ਵੀ ਨੀ ਲੰਘਾਏ।
ਹੋਰ ਇੱਕ ਵਾਰੀ ਮਗਰ ਦੀ ਤਾਂ ਲੈ ਜਾਂਦਾ ਬਾਪੂ ਸਾਡਾ।
ਤੇ ਮੇਰੇ ਮੰਮੀ ਤਾਂ ਜਾਂਦੇ ਰਹੇ ਜੀ ਹਨਾ।
ਇਹ ਤਾਂ ਪ- ਪੰਜ ਪੜ੍ਹੀ ਆ ਇਹ ਤਾਂ।
ਹਾਂ, ਜਿਹੜੇ ਪਹਿਲਾਂ ਵਾਲੇ ਭਾਈ ਪੰਜ ਸੱਤ ਪੜ੍ਹੇ ਸੀ ਉਹ ਤਾਂ ਜਮੇ ਹੁਣ ਇਹਦਾ ਮਾਸਟਰਾਂ ਵਾਲੀ ਗੱਲਬਾਤ ਹੀ ਹੈਗੀ, ਉਦੋਂ ਵਾਲੀ ਪੜ੍ਹਾਈ ਤੇ ਹੁਣ ਵਾਲੀ ਪੜ੍ਹਾਈ ਦਾ ਬਹੁਤ ਫਰਕ ਹੈਗਾ। ਤੇ ਪਾਪਾ ਵੀ ਪੜ੍ਹੇ ਆ ਤੇ ਪੰਜ ਇੱਕ ਮੰਮੀ ਵੀ ਪੜ੍ਹੇ ਨੇ ਕਿੰਨੇ ਕੁ, ਤੇ ਅਖਬਾਰ ਅਖਬੂਰ ਪੜ੍ਹਨਾ, ਕੁਛ ਕੋਈ ਹਿਸਾਬ ਕਿਤਾਬ ਲਿਖਣਾ, ਅੱਖਰ ਠਾਉਣੇ, ਉਹੀ ਜਿਹੀ ਗੱਲਬਾਤ ਵਧੀਆ ਕਰ ਲੈਂਦੇ ਆ ਮੰਮੀ ਪਾਪਾ। ਤੇ ਵੱਡੇ ਮੰਮੀ ਕਹਿੰਦੇ ਮੈਨੂੰ ਤਾਂ ਭਾਈ ਸਕੂਲ ਦੇ ਮਗਰ ਦੀ ਵੀ ਨੀ ਲੰਘਾਇਆ।
ਤੇ ਇੱਕ ਹੋਰ ਦੱਸਦੀ ਆ, ਤੁਹਾਡੀ ਮੰਮੀ ਜਮਾਨ ਪੜ੍ਹ ਸੀ ਅੱਠ ਮਹੀਨੇ ਜਿਹੜਾ ਪੀਜੀ ਚ ਜਾਂਦੀ ਰਹੀ ਆ, ਕਦੇ ਦਿੱਕਤ ਹੀ ਨਹੀਂ ਆਈ।
ਹੂੰ ਹੂੰ ਇਹ ਪੀਜੀਆਈ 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 ਹਾਂ ਹਾਂ ਹਾਂ।
ਨਾਲੇ ਆਏ ਸੀ। ਹਾਂ, ਪੀਜੀ ਆਈ ਚੰਡੀਗੜ੍ਹ। ਨਾਲੇ ਇਹ ਦਿੱਕਤ ਨਹੀਂ ਆਈ, ਭੁੱਲਦੀ ਨਹੀਂ ਸੀ ਮੈਂ। ਐ ਪਾ ਪੰਜਾ ਪੂੰਜਾ ਪੰਜਾ ਸੱਤਾ ਤਾਂ ਜਾਣਦੇ ਹੀ ਆ।
ਨਹੀਂ ਨਹੀਂ। ਹਾਂ।
ਤੇ ਉਹ ਮੰਨ ਲਾ ਕਿੰਨ- ਕਿੰਨਾ ਸੀ ਪਤਾ ਨਹੀਂ ਕਿੰਨਾ ਨੰਬਰ ਜਾਂ ਬੋਲਦੇ ਹੁੰਦੇ, ਉਹ ਮੂਹਰੇ ਸ਼ੀਸ਼ੇ ਤੇ ਲਿਖਿਆ ਹੁੰਦਾ, ਚੁੱਪ ਕਰਕੇ ਚੜ ਜਾਂਦੇ।
ਅੱਛਾ, ਠੀਕ ਹੈ।
ਤੇ ਪੜਾ ਅਨਪੜ੍ਹ ਦਾ ਇਹ ਹੁੰਦਾ, ਬਸ ਇੰਨਾ ਯਾਦ ਰੱਖਦੇ ਵੀ ਖੰਭੇ ਇੱਧਰ ਦੋ ਨੇ, ਇੱਧਰ ਇਕੱਠੇ ਚਾਰ ਨੇ, ਚਾਰ ਵਾਲੇ ਪਾਸੇ ਹੀ ਦੁਬਾਰੇ ਚੜ੍ਹ ਵੀ ਉਧਰੋਂ ਉੱਤਰ ਕੇ ਦੁਬਾਰੇ ਵੀ ਉਧਰ ਹੀ ਜਾਣਾ, ਐ ਨਿਸ਼ਾਨੀਆਂ ਨਾਲ ਵਗ ਜਾਂਦੇ ਸੀ।
ਤੇ ਅ ਪੱਕੀਆਂ ਪੱਕੀਆਂ ਨਿਸ਼ਾਨੀਆਂ ਸੀ। ਬਸ ਗੱਲ ਐ, ਵੱਡੇ ਮੰਮੀ ਨੇ ਇਹ ਮੇਰੇ ਮਾਸੀ ਜੀ ਸਕੇ ਅ ਵੀ ਥੋੜਾ ਜਿਹਾ ਫਰਕ ਹੁੰਦਾ, ਮੰਮੀ ਥੋੜੇ ਭੁਲੱਕੜ ਨੇ, ਮੈਂ ਵੀ ਥੋੜਾ ਜਿਹਾ ਭੁਲੱਕਣਾ ਭਾਈ, ਜੇ ਕੋਈ ਗੱਲਬਾਤ ਜੀ ਕਈ ਵਾਰੀ ਚੇਤੇ ਨਹੀਂ ਰਹਿੰਦੀ, ਭੁੱਲ ਜਾਂਦੇ ਹੈਗੇ। ਤੇ ਤੁਸੀਂ ਕਾਹਦੀ ਸਬਜ਼ੀ ਬਣਾਓਗੇ ਮਾਤਾ?
ਗਾਜਰਾਂ।
ਗਾਜਰਾਂ ਹਾਂ ਇੱਥੇ।
ਹੂੰ, ਗਾਜਰਾਂ ਬਣਾਵਾਂਗੇ।
ਠੀਕ ਠੀਕ ਆ ਮਾਤਾ ਜੀ, ਚਲੋ। ਹਾਂ ਹਾਂ, ਲੱਗਿਆ ਪਿਆ ਸਾਰਾ ਟੱਬਰ ਇੱਧਰ।
ਟਮਾਟਰ ਚੀਰਦੇ ਬਣਾ। ਇੱਧਰ ਆ ਕੇ।
ਹਾਂ, ਪੱਪਾ ਜੀ ਆਂਡੇ ਛਿੱਲ ਰਹੇ ਨੇ। ਤੇ ਮੰਮੀ ਮੈਂ ਨਾ ਉਹ ਟਰਾਲੀ ਧੋ ਕੇ ਛੱਡ ਕੇ ਆਉਣਾਗਾ, ਤੇ ਬਾਕੀ ਕਰਿਆ ਕਰ ਮੈਂ ਆ ਕੇ ਕਰੂੰਗਾ ਜੀ। ਥੂ ਥੋੜਾ ਜਿਹਾ ਮੈਂ ਜਾਂਦਾ ਸੀ, ਪਾਪਾ ਖੜ ਗਿਆ। ਦੇਖੋ ਹੁਣ ਪੂਰਾ ਐਨ ਚਾਚ ਨੇ ਮੱਝਾਂ ਕੁੱਦ ਕਦੈਲਾ ਬਣ ਗਿਆ ਆ ਰੇਤੇ ਦਾ। ਤੇ ਇਧਰ ਆਹ ਢੇਰੀ ਜਿਹੀ ਰਹਿੰਦੀ ਆ, ਇਹ ਅੰਦਰ ਨਾ ਥੋੜਾ ਜਿਵੇਂ ਪੱਕਾ ਗਾ, ਥੋੜਾ ਚੱਲ ਚਿੱਕੜ ਵੀ ਆ, ਆਹ ਮੱਝ ਬਹਿੰਦੀ ਨੀ ਗੀ ਮਤਲਬ ਪੱਕੀਆਂ ਇੱਟਾਂ ਵਾਲੇ ਸਿਸਟਮ ਤੇ। ਤੇ ਤਾਂ ਇਹਦੇ ਵਾਸਤੇ ਥੋੜਾ ਜਿਹਾ ਰੇਤਾ ਅੰਦਰ ਸਿੱਟੂਆਂ। ਤੇ ਟਰਾਲੀ ਗਿਆਰਾਂ ਫੁੱਟੀ ਇਹ ਇਹ ਗਵਾਂਢੀਆਂ ਦੀ ਆ, ਸਾਹਮਣੇ ਘਰ ਆ ਜਿਹੜਾ ਇੱਥੋਂ ਸੜਕ ਕੋਲ ਚੜ੍ਹਦਾ ਹੁੰਦਾ। ਤੇ ਟੋਬੇ ਤੇ ਪਾਣੀ ਦੇ ਮਾਰ ਕੇ ਚਾਰ ਬਾਲਟੀਆਂ ਨੂੰ ਛੱਡ ਕੇ ਆਉਣਾ ਪਹਿਲਾਂ ਆ ਕੇ, ਫਿਰ ਅਗਲੀ ਡਿਊਟੀ ਲਾਉਂਦੇ ਆ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਮੈਂ ਨਾ ਤਾਂ ਜਾ
ਮੈਂ ਇਹਨਾਂ ਨੂੰ ਆ ਕੇ ਆਖਿਆ ਬਾਈ ਘੋਲਣਾ ਤਾਂ ਹੁਣ ਆਜੋ, ਮੈਂ ਕਿਹਾ ਮੈਂ ਲਿਬੜਿਆ ਹੋਇਆ ਤੇ ਬਿੰਦ ਨੂੰ ਆਖੀ। ਕੀ ਹਾਲ ਆ?
ਤਿੰਨੇ ਲਿਬੜੇ ਆ ਅਸੀਂ, ਤੂੰ ਦੇਖ ਲੈ ਜਿਹੜਾ ਜੋੜ ਬੰਨਣਾ ਹੈ।
ਤਾਕੜੀ ਮਾਸੀ, ਜੈ ਹਿੰਦ ਜੀ।
ਤਿੰਨੇ ਹੀ ਲਿਬੜੇ ਆ ਮੈਂ ਅਸੀਂ, ਜਿਹੜੇ ਮਰਜ਼ੀ ਜੋੜ ਬੰਨ ਲਾ।
ਅ ਉਹ ਹਾਂ ਵੀ ਹੈਲੋ ਚਾਕੀ, ਹੈਲੋ ਕਰ, ਸਤਿ ਸ਼੍ਰੀ ਅਕਾਲ ਬੁਲਾ।
ਬਾਗਾ।
ਐ ਕਰੀ ਗੁੱਠਾ ਜਿਹਾ ਕਰੀ, ਐ ਕਰਨਾ ਆਉਂਦਾ ਇਹ ਲੋਟਾ ਕੰਮ। ਮੈਂ ਪੁੱਛਣਾ ਨਹੀਂ ਤਾਂ ਟਰਾਲੀ ਧੋ ਦਿਆਂ, ਰੇਤਾ ਲਿਆਉਂਗਾ ਤੜਕੇ, ਫਿਰ ਮੈਂ ਹੀ ਛੱਡ ਦਿਆਂ ਭਾਈ।
ਤੜਕੇ ਦਾ ਪਾਣੀ ਲਾਈ ਜਾਂਦੇ ਹਾਲੇ, ਪਾਣੀ ਲਾ।
ਜੀ ਜਨਾਬ।
ਠੀਕ ਹੈ, ਚਿੜੀ ਵਾਲੀ ਬਾਟ ਹੈ।
ਚਿਰੀ ਬਾਟ ਆ, ਪਰ ਮੈਂ ਚਾਰ ਬਾਲਟੀਆਂ ਪਾਣੀ ਦੀਆਂ ਮਾਰ ਦਿੰਦਾ ਟਰਾਲੀ 'ਚ।
ਤੂੜੀ ਆਈ ਜਾਂਦੀ ਹੈ।
ਉਧਰ ਹੀ ਛੱਡਣੀ ਆ ਰੱਖਿਆ ਟਰਾਲੀ। ਠੀਕ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗੀਆਂ ਸਿਹਤਾਂ ਐ ਲੱਗਦੀਆਂ ਰੌਣਕਾਂ ਪਿੰਡਾਂ 'ਚ। ਕਿੰਨਾ ਕੁ ਚਾਅ ਚੜਿਆ ਤਾਜ ਰੇਤੇ ਦਾ ਓਏ? ਹੈ ਤਾਜ ਓਏ ਅੜੀ, ਰੇਤੇ ਦਾ ਕਿੰਨਾ ਕੁ ਚਾਅ ਚੜਿਆ ਤੈਨੂੰ?
ਮੈਂ ਥੱਲੇ ਤੇ ਖੇਡੀ ਨਾ।
ਮੱਝਾਂ ਵਾਲੇ ਰੇਤੇ ਤੇ ਖੇਡੀ ਜਾਣਾ?
ਇੱਧਰ ਨਹੀਂ ਹੁੰਦਾ ਮੈਂ।
ਇੱਧਰ ਨਹੀਂ ਹੁੰਦਾ? ਕਿਉਂ ਉਧਰ ਉਧਰ ਕਾਹਤੋਂ ਨਹੀਂ ਹੁੰਦਾ?
ਇੱਧਰ ਨਹੀਂ ਹੋਇਆ। ਉਹ ਉਹ ਕੀ ਹੋਇਆ?
ਓਏ ਤੂੰ ਦੱਸ ਕੀ ਆ?
ਤੂੰ ਦੱਸ।
ਸਰੋਂ ਦਾ ਡੱਕਾ। ਤੂੰ ਕੀ ਹੁੰਦਾ? ਤੂੰ ਕੀ ਹੁੰਦਾ? ਤੂੰ ਕੀ ਹੁੰਦਾ?
ਚਾਚਾ ਜੀ ਤੂੰ।
ਚਾਚਾ ਜੀ ਤੁਸੀਂ ਦੱਸੋ। ਵੈਰੀ ਗੁੱਡ, ਅੱਛਾ ਬੱਚਾ ਹੈ। ਠੀਕ ਹੈ, ਜੇ ਉਧਰ ਹੋ ਗਿਆ ਤੂੰ ਪਰਾਂ ਫਿਰ ਕੀ ਹੋ ਜੂਗਾ?
ਬੁੱਝੇ ਦਾ।
ਹੈ ਸਰੋਂ ਦਾ, ਸਰੋਂ ਦਾ, ਸਰੋਂ ਦਾ ਉੱਤਰੋ।
ਬੁੱਝੇ ਦਾ। ਖੜਾਉਂਦਾ। ਹਾਂ,
ਉਹ ਦੇਖ ਤੇਰੇ ਵਾਂਗੂ ਖੇਡਣ ਲੱਗੀ ਕੱਟੀ ਵੀ।
ਮੇਰੇ ਮੈਨੂੰ ਫੜਨ ਲੱਗੀ।
ਇਹਨਾਂ ਨੂੰ ਵੀ ਚਾਅ ਚੜਿਆ ਰੇਤੇ ਦਾ, ਤੈਨੂੰ ਵੀ ਹੈ ਨਾ।
ਹਾਂ, ਮੈਨੂੰ ਵੀ ਚੜਿਆ।
ਕਿੰਨਾ ਕਾ
ਉਹ ਤਾਂ ਉੱਥੋਂ ਨਹੀਂ ਆਇਆ।
ਹੈ? ਉਹ ਦੂਰ ਆ, ਉਹਦੇ ਥੱਲੇ ਵੀ ਰੇਤਾ ਹੈਗਾ, ਕੋਈ ਨਾ ਉਹ ਵੀ ਖੇਡ ਲੂ।
ਉਹ ਬੁੱਝੀ
ਚੱਲ ਇੱਕ ਗਾਣਾ ਸੁਣਾਊਗਾ ਹੁਣ ਫਿਰ ਚਾਅ ਚ ਇਹ।
ਤੇ ਦੋ ਖਿਆਲ ਦਾ ਨੀ ਮਾੜਾ ਤੇ ਦੋ ਖਿਆਲ ਹਲਦਾ ਨੀ ਮਾੜਾ ਤੇ ਦੋ ਖਿਆਲ ਦਾ ਨੀ ਮਾੜਾ ਕੜਾਲਾ ਹੀ ਨਾ ਮੈਂ। ਮ ਮ ਮ ਮਨ ਮਨ ਕਿਦਾ
ਕੀ ਕਰਦਾ ਇਹ? ਕੀ ਹੋ ਗਿਆ?
ਆਵਾ ਬਾਰ ਦਬਤਾ।
ਕੀ ਕਰਿਆ ਹੋਇਆ ਪੈਰ ਨੂੰ? ਕੀ ਕਰਤਾ ਤੂੰ? ਫਿਰ ਹੁਣ ਨਿਕਲਦਾ ਨਹੀਂ। ਜ਼ੋਰ ਲਾ, ਜ਼ੋਰ ਲਾ, ਵੱਡਾ ਗੇਅਰ ਪਾ ਲਿਆ, ਰੇਸ ਕਰਦੀ, ਉਹ ਨਿਕਲ ਗਿਆ।
ਤਗੜਾ
ਚੱਲ ਫਿਰ ਹੱਥ ਮਿਲਾ, ਮੈਂ ਨਹਾਉਣਾਗਾ। ਕਿੰਨਾ ਕੁ ਚਿਰ ਖੇਡੇਗਾ ਹੁਣ? ਕਿੰਨਾ ਕੁ ਚਿਰ ਖੇਡੇਗਾ?
ਅਗਰ ਤੂੰ ਆਂਦੀ ਆ।
ਕੱਟੀ ਜੇ ਇੱਧਰ ਨੂੰ ਹੋ ਗਈ ਨਾ, ਫਿਰ ਦੇਖੀ ਪੂਛ ਮਾਰੀ ਜਦੋਂ ਦਾ ਲੱਗਦਾ।
ਇੱਥੇ ਬੈਠੋ।
ਠੀਕ ਹੈ, ਇੱਥੇ ਖੇਡ ਲਾ। ਨਹਾ ਲਈ ਛੇਤੀ, ਫਿਰ ਧੁੱਪ ਵਗ ਜੂਗੀ। ਕੀ ਉਹ ਸੀਗੀ ਧੁੱਪ ਕਿੱਥੇ ਆ?
ਉੱਥੇ।
ਆ ਬੱਲੇ ਬੱਲੇ ਬੱਲੇ, ਧੁੱਪ ਜਾਣ ਤੋਂ ਪਹਿਲਾਂ ਪਹਿਲਾਂ ਨਹਾ ਲੇਗਾ ਹੈ। ਠੀਕ ਹੈ ਫਿਰ, ਸਤਿ ਸ੍ਰੀ ਅਕਾਲ ਬੁਲਾਓ ਬੇਟੇ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ ਬੁਲਾਉਂਦੇ ਹੁੰਦੇ ਆ।
ਦੇਖੀ।
ਅੱਛਾ ਭਤੀਜਾ ਨਹੀਂ ਹੈਗਾ, ਹੱਥ ਜੋੜ ਕੇ ਬੁਲਾਊਗਾ ਹੁਣ। ਸਤਿ ਸ੍ਰੀ ਅਕਾਲ। ਇਹ
ਸਤਿ ਸ਼੍ਰੀ ਅਕਾਲ ਆਖੀ ਲਗਾ।
ਡੱਕੇ ਇਹ ਇਹ ਹੈਗੀਆਂ ਜੜਾਂ, ਖੱਬਲ ਦੀਆਂ ਜੜਾਂ।
ਹੋਰ ਥੋੜੀ ਆ।
ਹੋਰ ਵੀ ਵਾਧੂ ਨੇ ਵਿੱਚ, ਡੱਕੇ ਵੀ ਵਾਧੂ ਨੇਗੇ। ਇਹ ਡੱਕੇ ਨੇ, ਉਹ ਜੜ ਸੀ ਖੱਬਲ ਦੀ।
ਇੱਧਰ ਕਰ ਦੋ।
ਕਿੱਧਰ ਕਰ ਦੇਂਗਾ ਮੰਮੀ? ਸੱਚ ਅੰਦਰ ਵੀ ਸਿੱਟਣੇ ਆ ਚਾਰ ਕ ਬੱਠਲ ਰੇਤੇ ਦੇ, ਭੁੱਲ ਹੀ ਗਿਆ ਸੀ ਮੈਂ ਤਾਂ, ਸਿੱਟ ਦਿੰਨਾ। ਤੂੰ ਉਧਰ ਨੂੰ ਖੇਡ ਪਰੇ, ਕਹੀ ਆਊਗੇ ਇੱਥੇ। ਉਹ ਉੱਥੇ ਖੜ ਜਾ, ਦੂਰ ਖੜਾ ਨਹੀਂ ਚੰਗਾ, ਨੇੜੇ ਨਾ ਹੀ। ਇੱਧਰ ਹੀ ਰਹੀਂ, ਦੂਰ ਆ। ਇੱਧਰ ਜਾ ਕੇ ਕੀ ਕਹਿੰਦਾ ਸੀ ਤਾਜ? ਬਸ ਕਹਿੰਦਾ ਚਾਚਾ ਬੱਸ ਕਰ, ਇੰਨੀ ਬਹੁਤ ਆ, ਮੱਝਾਂ ਨੂੰ ਰੱਖ ਦੇ। ਇਹਨੂੰ ਐਸੀ ਸਾਰੇ ਹੀ ਨਾ ਵੀ ਚੱਕ ਲੈ ਕੇ ਦਿੱਤਾ ਵੀ ਮੈਂ ਖੇਡਣ ਤੋਂ ਜਾਵਾਂ, ਹਨਾ ਰਾਜ? ਐਂ ਸੀ ਨਾ, ਮੈਂ ਤੈਨੂੰ ਲੈ ਕੇ ਨਹੀਂ ਆਉਂਦਾ। ਅੱਛਾ ਚਾਚਾ, ਅੱਛਾ ਚਾਚਾ।
ਇੱਧਰ। ਅੱਛਾ ਚਾਚਾ, ਪਿਆਰਾ ਚਾਚਾ, ਅੱਛਾ ਚਾਚਾ।
ਕਿਹੜਾ ਚਾਚਾ? ਮੰਤੀ ਚਾਚਾ?
ਦੇਖ।
ਅੱਛਾ ਕਰ ਫਿਰ ਗੂਠਾ ਜਾਏ, ਛੇਤੀ ਕਰ।
Like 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 like.
Ki?
Like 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 like.
ਸਹੀ ਪੂਰਾ ਬੋਲ ਕੇ ਕਹਿ। ਮਸਤ ਹੈ ਹੁਣ ਤਾਂ ਪੂਰਾ। ਚੱਲ ਖੇਡ ਲੈ ਕੋਈ ਨਾ। ਅੱਜ ਦੇ ਦਿਨ ਦੀ ਸਮਾਪਤੀ ਹੋ ਚੁੱਕੀ ਆ ਤੇ ਨਾਲ ਹੀ ਆਸ਼ੇ ਮਗਰ ਬਰਮਾ ਪਾ ਕੇ ਕੰਮ ਸਾਰਾ ਤਿਆਰ ਕਰਕੇ ਖੜਾਤਾ। ਕਹੇ ਟੰਗ ਤੇ ਆ ਤੇ ਪਾਣੀ ਦੀ ਵਾਰੀ ਆ, ਅੱਜ ਰਾਤ ਨੂੰ, ਜਿਹੜੀ ਕਿ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਦੇਖਣ ਨੂੰ ਮਿਲੂਗੀ। ਮੈਂ ਤੇ ਗੱਗੂ ਜਾਵਾਂਗੇ ਰਾਤ ਨੂੰ ਖੇਤ ਗਿਆਰਾਂ ਸਵਾ ਗਿਆਰਾਂ ਵਜੇ, ਸਾਢੇ ਕੁ ਬਾਰਾਂ ਵਜੇ ਪਾਣੀ ਵੱਢਾਂਗੇ। ਨੱਕਾ ਬੰਨਾ ਸਾਰਾ ਤਿਆਰ ਕਰਨ ਵਾਲਾ ਪਿਆ, ਉਹ ਰਾਤ ਨੂੰ ਜਾ ਕੇ ਕਰਾਂਗੇ ਤੇ ਉਹ ਤੁਹਾਨੂੰ ਸਾਰਾ ਕੁਛ ਪ੍ਰੋਗਰਾਮ ਕੱਲ੍ਹ ਵਾਲੇ ਬਲੌਗ 'ਚ ਫੇਰ ਦੇਖਣ ਨੂੰ ਮਿਲੂਗਾ ਤੁਹਾਨੂੰ ਇਹ ਬਰਮਾ। ਤੇ ਫਿਲਹਾਲ ਅੱਜ ਦਾ ਬਲੌਗ ਇੱਥੇ ਹੀ ਸਮਾਪਤੀ ਆ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ, ਤਾਂ ਲਾਈਕ ਵਾਲਾ ਅੰਗੂਠਾ ਲਾਜ਼ਮੀ ਦੱਬ ਦਿਓ ਤੇ ਨਾਲ ਹੀ ਮਾਤਾ ਜੀ ਨੂੰ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ।
ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ, ਤੁਹਾਨੂੰ ਧੰਨਵਾਦ ਤੁਹਾਡੇ ਜੁੜੇ ਹੋਏ channel ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ ਬਾਹਲੀ ਬਾਹਲੀ।
ਠੀਕ ਹੈ ਮਾਤਾ ਜੀ, ਮਿਹਰਬਾਨੀ ਤੁਹਾਡੀ ਵੀ।
ਹਾਂ।
ਤੇ ਠੀਕ ਹੈ, ਬਸ ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ ਤੇ ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।